ਉਹ ਨਹੀਂ ਹੈ ਜਿੱਥੇ 33 ਬੱਤੀ 32 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦੀ ਸਿੰਘ ਜਿਹੜੇ ਨੇ ਉਹ ਆਪਣੀਆਂ ਸਜ਼ਾਾਂ ਪੂਰੀਆਂ ਕਰ ਚੁੱਕੇ ਨੇ ਔਰ ਦਹਾਕਿਆਂ ਤੋਂ ਜੇਲ੍ਹਾਂ ਵਿੱਚ ਬੰਦ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜੇਲ੍ਹ ਤੋਂ ਛੁੜੀ ਨਹੀਂ ਹੈ ਉਹ ਨਹੀਂ ਦਿੱਤੀ ਹਾਰੀ ਬੰਦਾਸ ਨਹੀਂ ਕਿਤੇਾਰੇ ਔਰ ਜਿਹੜਾ ਸੌਦਾ ਸਾਧ ਹੈ ਗੁਰਬੀਤ RAM ਜਿਹੜਾ ਬਲਾਤਕਾਰੀ ਹੈ ਜਿਹੜਾ ਬੇਵਚਾਰੀ ਹੈ ਇੱਕ ਕਾਤਲ ਹੈ ਜਿਹੜਾ ਸੁਨਾਰੀਆ ਜੇਲ੍ਹ ਵਿੱਚ ਬੰਦ ਹੈ ਨੇ بار بار ਪੈਰੋਲ ਦੇ ਕੇ ਰਿਹਾਈ ਦੇ ਕੇ ਕਿ ਸਿੱਖਾਂ ਨੂੰ ਜਰਾਉਣ ਦਾ ਰੀਤ ਕੀਤਾ ਜਾਂਦਾ ਹੈ ਔਰ ਸਿੱਖਾਂ ਨੂੰ ਜਿਹੜਾ ਦੂਜੇ ਦਰਜੇ ਦੇ ਤੀਜੇ ਦਰਜੇ ਦੇ ਸ਼ਹਿਰੀ ਹੋਣ ਦਾ ਜਿਹੜਾ ਅਹਿਸਾਸ ਹੈ ਉਹ ਕਰਵਾਇਆ ਜਾਂਦਾ ਹੈ ਸਰਸੇ ਵਾਲੇ ਸਾਧ ਉਹ ਪੈਰੋਲ ਦੇਣੀ ਔਰ ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨੀ ਕਿ ਸਿੱਖ ਪੰਥ ਵਾਸਤੇ ਸਿੱਖਾਂ ਨਾਲ ਹਿੰਦੂਸਤਾਨ